ਹਾਂਜੀ, ਸਵਾਗਤ ਕਰਦੇ ਹਾਂ Punjabi Kla ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਖੇਸ ਦੇ ਬੰਬਲ ਵੱਟਣੇ ਦੱਸਾਂਗੇ ਜੀ। ਜਿਵੇਂ ਕਿ ਪਤਾ ਹੀ ਹੈ ਕਿ ਗਰਮੀਆਂ ਦਾ ਮੌਸਮ ਆ ਗਿਆ ਤੇ ਹੁਣ ਆਪਾਂ ਨੇ ਰਜਾਈਆਂ ਨੇ ਜਿਹੜੀਆਂ ਜਾਂ ਕੰਬਲ ਨੇ ਉਹ ਲੈਣੇ ਬੰਦ ਕਰ ਦਿੱਤੇ ਨੇ ਤੇ ਜਿਹੜੇ ਖੇਸ ਨੇ ਆਪਾਂ ਨੇ ਉਹ ਲੈਣੇ ਸ਼ੁਰੂ ਕਰਤੇ ਨੇ। ਤਾਂ ਕੀ ਹੈ, ਆਪਾਂ ਨੇ ਪਹਿਲਾਂ ਕੀ ਨੇ ਜੋ ਇਸ ਤਰ੍ਹਾਂ ਖੇਸ ਹੁੰਦੇ ਨੇ ਇਹਨਾਂ ਦੇ ਧਾਗੇ ਨੇ ਜਿਹੜੇ ਉਹ ਨਿਕਲਦੇ ਰਹਿੰਦੇ ਨੇ। ਦੇਖੋ, ਇਸ ਤਰ੍ਹਾਂ ਧਾਗੇ ਨਿਕਲਦੇ ਰਹਿੰਦੇ ਨੇ, ਤਾਂ ਕਰਕੇ ਇਹਨਾਂ ਧਾਗੇ ਨਾ ਨਿਕਲਣ ਤਾਂ ਆਪਾਂ ਕੀ ਹੈ ਇੱਕ ਕੀ ਹੈ ਬੰਬਲ ਵੱਟਦੇ ਹੁੰਦੇ ਹਾਂ, ਜੋ ਕਿ ਪੁਰਾਣਾ ਇੱਕ ਵਿਰਸਾ ਹੈਗਾ, ਤਾਂ ਇਹਨੂੰ ਵੀ ਸੰਭਾਲ ਕੇ ਰੱਖਣਾ ਜ਼ਰੂਰੀ ਹੈ। ਦੇਖੋ, ਇਸ ਤਰ੍ਹਾਂ ਖੇਸ ਦੇ ਬੰਬਲ ਨੇ ਜਿਹੜੇ ਉਹ ਵੱਟੇ ਜਾ ਰਹੇ ਨੇ। ਦੋ ਧਾਗੇ ਲਏ ਨੇ ਪਹਿਲਾਂ ਆਪਾਂ ਨੇ, ਦੇਖੋ, ਤਾਂ ਉਸ ਤੋਂ ਬਾਅਦ ਇਹਨੂੰ ਸਿਰਿਆਂ ਤੋਂ ਇਸ ਤਰ੍ਹਾਂ ਗੰਢ ਮਾਰ ਲੈਣੀ ਹੈ ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਵੱਟ ਦੇਣੇ ਨੇ। ਤੇ ਫਿਰ ਦੋਨਾਂ ਨੂੰ ਇਸ ਤਰ੍ਹਾਂ ਗੰਢ ਮਾਰ ਕੇ ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇਹ ਬੰਬਲ ਨੇ ਜਿਹੜੇ ਉਹ ਬਣ ਗਏ ਨੇ, ਧਾਗੇ ਵੀ ਨਹੀਂ ਨਿਕਲ ਰਹੇ। ਦੇਖੋ, ਧਾਗੇ ਦੀ ਗੰਢ ਮਾਰ ਲਈ ਹੈ ਤੇ ਐਸੇ ਤਰ੍ਹਾਂ ਥੋੜ੍ਹਾ ਜਿਹਾ ਧਾਗਾ ਦੂਸਰਾ ਲੈਣਾ ਤੇ ਉਸ ਦੀ ਗੰਢ ਮਾਰ ਲਈ। ਹੁਣ ਪਹਿਲਾਂ ਜੋ ਆਪਾਂ ਨੇ ਇਹ ਧਾਗਾ ਸੀ ਇਹਨੂੰ ਪਹਿਲਾਂ ਇੱਕ ਨੂੰ ਵੱਟ ਦੇਣਾ, ਇਸ ਤਰ੍ਹਾਂ ਇਸ ਤਰ੍ਹਾਂ ਵੱਟ ਦੇਣਾ ਤੇ ਨਾਲ ਦੀ ਨਾਲ ਦੂਸਰੇ ਨੂੰ ਦੇਣਾ। ਦੋਨਾਂ ਨੂੰ ਇਸ ਤਰ੍ਹਾਂ ਵੱਟ ਦੇ ਲਿਆ ਤੇ ਉਸ ਤੋਂ ਬਾਅਦ ਫਿਰ ਦੋਨਾਂ ਨੂੰ ਸਿਰੇ ਤੋਂ ਬੰਨ੍ਹ ਦੇਣਾ ਹੈਗਾ। ਹੁਣ ਆਪਾਂ ਨੇ ਦੇਖੋ ਇਹਨੂੰ ਸਿਰੇ ਤੋਂ ਇਸ ਤਰ੍ਹਾਂ ਬੰਨ੍ਹ ਦਿੱਤਾ ਤੇ ਬਾਅਦ 'ਚ ਫਿਰ ਇਹਨਾਂ ਦੋਨਾਂ ਨੂੰ ਜਦੋਂ ਸਿਰੇ ਤੋਂ ਬੰਨ੍ਹਤਾ ਤੇ ਨਾਲ ਦੀ ਨਾਲ ਆਪਾਂ ਨੇ ਇਸ ਤਰ੍ਹਾਂ ਦੁਬਾਰੇ ਫਿਰ ਵੱਟ ਦੇਣੇ ਤਾਂ ਕਿ ਇਹ ਬਾਰ-ਬਾਰ ਖਰਾਬ ਨਾ ਹੋਵੇ। ਇਸ ਤਰ੍ਹਾਂ ਦੇਖੋ, ਤੁਸੀਂ ਦੇਖ ਸਕਦੇ ਹੋ ਧਾਗੇ ਨੇ ਜਿਹੜੇ ਉਹ ਵੀ ਨਿਕਲਣੇ ਬੰਦ ਹੋ ਜਾਂਦੇ ਨੇ।
ਤਾਂ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹ ਆਪਣਾ ਪੁਰਾਣਾ ਸੱਭਿਆਚਾਰ ਹੈ ਤੇ ਨਾਲ ਆਪਾਂ ਨੂੰ ਸੱਭਿਆਚਾਰ ਦੇ ਨਾਲ ਵੀ ਇਸ ਵੀਡੀਓ ਨੇ ਜੋੜਿਆ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।